ਸੀਨੀਅਰ ਪੁਲਿਸ ਕਪਤਾਨ ਦਫਤਰ ਵਿੱਚ ਫਤਿਹਗੜ ਸਾਹਿਬ ਦੇ ਨਵੇਂ ਐਸਐਸਪੀ ਸ਼ੁਭਮ ਅਗਰਵਾਲ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਮੱਥਾ ਟੇਕਿਆ ਇਸ ਉਪਰੰਤ ਉਹਨਾਂ ਨੇ ਅਹੁਦਾ ਸੰਭਾਲ ਲਿਆ ਇਸ ਤੋਂ ਪਹਿਲਾਂ ਉਹ ਡੀਸੀਪੀ ਲੁਧਿਆਣਾ ਇਨਵੈਸਟੀਗੇਸ਼ਨ ਵਜੋਂ ਆਪਣੀ ਸੇਵਾਵਾਂ ਨਿਭਾ ਰਹੇ ਸਨ ਐਸਐਸਪੀ ਡਾਕਟਰ ਰਮਜੋਤ ਗਰੇਵਾਲ ਦੀ ਜਗ੍ਹਾ ਆਏ ਸ਼ੁਭਮ ਅਗਰਵਾਲ ਨੇ ਕਿਹਾ ਕਿ ਜ਼ਿਲ੍ਹੇ 'ਚੋਂ ਨਸ਼ਾ ਖਤਮ ਕਰਨਾ ਉਹਨਾਂ ਦੀ ਪਹਿਲ ਹੋਵੇਗੀ ਅਤੇ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਇਹ ਦਾਨੀ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਕੀ ਖੁਸ਼ ਨਾ। ਸਭ ਤੋਂ ਪਹਿਲੇ ਜੀ ਸਤਿ ਸ੍ਰੀ ਅਕਾਲ ਜੀ ਆਇਆਂ ਤੇ ਅੱਜ ਮੈਂ ਇੱਥੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਅਸੀਂ ਮਤਲਬ ਮੈਂ ਸਭ ਤੋਂ ਪਹਿਲੇ ਇੱਥੇ ਮੱਥਾ ਟੇਕਣਾ ਆਏ ਸੀ ਤਾਂ ਕਿ ਇਹ ਜਿਹੜੀ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਇੱਥੇ ਅ ਇਥੋਂ ਆਸ਼ੀਰਵਾਦ ਲੈ ਕੇ ਫਿਰ ਜਿਹੜੀ ਹੈਗੀ ਆ ਜਿਹੜੀ ਜਨਤਾ ਦੀ ਸੇਵਾ ਦਾ ਕੰਮ ਕਰਾ ਕੇ ਆਪਾਂ ਕੁਰਸ਼ਕ ਸ਼ੁਰੂ ਕਰ ਸਕੀਏ। ਇਥੇ ਜਿਹੜਾ ਗੁਰਦਾਰਾ ਸਾਹਿਬ ਦੇ ਜਿਹੜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ ਜੀ ਤੇ ਇਹਨਾਂ ਨਾਲ ਵੀ ਸਾਡੀ ਬੜੀ ਡਿਟੇਲ ਚ ਚਰਚਾ ਹੋ ਤੇ ਮੈਂ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਮੇਰੇ ਵੱਲੋਂ ਇਹਨਾ ਆਸ਼ਵਾਸਨ ਦੇਣਾ ਕਿ ਮੈਂ ਆਪਣੇ ਪੂਰੇ ਆਪਣਾ 100% ਇੱਥੇ ਦੇਵਾਂਗਾ ਤੇ ਮੈਂ ਉਮੀਦ ਕਰਦਾ ਲੋਕਾਂ ਦਾ ਸਾਡੇ ਨਾਲ ਕੋਆਪਰੇਸ਼ਨ ਰਹੇ ਤਾਂ ਕਿ ਅਸੀਂ ਜਿਸ ਤਰੀਕੇ ਨਾਲ ਫਟੇਗੜ ਸਾਹਿਬ ਪਿਛਲੇ ਕਈ ਸਾਲਾਂ ਤੋਂ ਕਾਫੀ ਸਮਾਂ ਤੋਂ ਇੱਕ ਪੀਸਫੁਲ ਡਿਸਟ੍ਰਿਕਟ ਦੇਰ ਤੌਰ ਤੇ ਚੱਲਦਾ ਆ ਰਿਹਾ ਹੈ ਅੱਗੇ ਵੀ ਇਸੇ ਤਰੀਕੇ ਨਾਲ ਆ ਚੱਲਦਾ ਰਹੇ ਤੇ ਖੁਸ਼ਹਾਲ ਰਹੇ ਮੁੱਖ ਅਦੇਸ਼ ਕੀ ਰੋਗਾ ਜੀ ਤੁਹਾਡਾ ਬੰਦੇ ਦੇਖੋ ਜੀ ਮੇਰਾ ਲੋਕਾਂ ਨੂੰ ਤੇ ਇਹੀ ਹੈ ਕਿ ਤੁਸੀਂ ਕੋਈ ਵੀ ਤੁਹਾਨੂੰ ਜੇ ਐਂਟੀ ਸੋਸ਼ਲ এলিমੈਂਟ ਦੇ ਬਾਰੇ ਪਤਾ ਲੱਗਦਾ ਹੈ ਕਿਸੇ ਵੀ ਤਰੀਕੇ ਦੀ ਜਿਹੜੀ ਐਂਟੀ ਜਿਹੜੀ ਇਲੈਗਲ ਐਕਟੀਵਿਟੀ ਦੇ ਬਾਰੇ ਪਤਾ ਲੱਗਦਾ ਤਾਂ ਸਾਨੂੰ ਫੌਰੀ ਤੌਰ ਤੇ ਦੱਸੋ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕਨਫਿਡੈਂਸ਼ੀਅਲ ਰੱਖੀ ਜਾਊਗੀ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਸਮੇਂ ਸਿਰ ਉਸਤੇ ਕਰਾਂਗੇ ਅਤੇ ਸੇਮ ਟਾਈਮ ਜਿਹੜੇ ਕ੍ਰਿਮਨਲ ਐਲੀਮੈਂਟਸ ਹੈਗੇ ਆ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਸਾਡੇ ਸੂਬੇ ਦੇ ਵਿੱਚ ਸਾਡੇ ਰਿਸਟ੍ਰਿਕਟ ਦੇ ਵਿੱਚ ਕੋਈ ਵੀ ਜੇ ਅਗਰ ਮਾੜੀ ਹਰਕਤ ਕਰਦੇ ਹੋ ਤੇ ਸਾਡੀ ਨਿਗਾਹ ਤੁਹਾਡੇ ਤੇ ਹੈ ਅਸੀਂ ਜਿੱਥੇ ਵੀ ਤੁਸੀਂ ਹੋਗੇ ਉੱਥੋਂ ਲਾ ਕੇ ਫੜ ਕੇ ਅੰਦਰ ਤੋਂ ਅਸੀਂ ਦੇ ਦਾਂਗੇ ਠੀਕ ਹੈ ਸਰ ਥੈਂਕ ਯੂ ਸਰ ਪ੍ਰੋਪਰਟੀ ਬੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟیز